ਪਹਿਲਾਂ ਤਾਂ ਜਿਵੇਂ ਪ੍ਰਿੰਸ ਭਾਈ ਨੇ ਦੱਸਿਆ ਕਿ ਇੱਕ ਲੰਡਨ ਕਿੱਸਾ ਹੋਇਆ ਸੀ ਸਾਡੇ ਨਾਲ, ਸਾਡੇ ਵੀ ਦੋਸਤ ਨੇ, ਬਿੱਲਾ ਭਾਜੀ, ਪਹਿਲਾਂ thanks ਉਹਨਾਂ ਦਾ ਜਿਨ੍ਹਾਂ ਦੀ ਲਾਈਫ ਤੋਂ ਇਹ ਆਈਡੀਆ ਆਇਆ ਸੀ। ਅਸੀਂ ਪਾਣੀ 'ਚ ਮਧਾਣੀ ਦੀ ਸ਼ੂਟ ਤੇ ਸੀਗੇ ਤੇ ਰਾਤੀ ਇਕੱਠੇ ਬੈਠੇ ਮੈਂ, ਅਨਮੋਲ ਭਾਜੀ ਤੇ ਸਾਡਾ ਦੋਸਤ ਬਿੱਲਾ ਜੀ, ਤੇ ਪੁੱਛਿਆ ਵੀ ਇੱਥੇ ਆ ਕੇ ਲਾਈਫ ਇੱਥੇ ਦੀ ਬੈਟਰ ਹੈ ਜਾਂ ਇੰਡੀਆ ਦੀ? ਕਹਿੰਦੇ ਇੱਥੇ ਬਾਕੀ ਤਾਂ ਸਭ ਕੁਝ ਠੀਕ ਆ, ਬਸ ਇੱਕੋ ਗੱਲ ਦੀ ਜਿਹੜੀ ਹੈ ਤੁਹਾਨੂੰ ਘਾਟ ਹੈਗੀ ਕਿ ਅਸੀਂ ਆਪਦੇ ਬਾਪ ਤੋਂ ਪੁੱਤ ਬੜੇ ਕਰਦੇ ਹਾਂ, ਮਾਪਿਆਂ ਤੋਂ। ਇੱਥੇ ਅਸੀਂ ਆਪਦੇ ਜਵਾਕ ਨੂੰ ਕੁਝ ਕਹਿ ਹੀ ਨਹੀਂ ਸਕਦੇ। ਉਹਨੇ ਦੱਸਿਆ ਕਿ ਮੈਂ ਉਹ ਕਿੰਨੀ ਦਫਾ ਥਾਣੇ ਜਾ ਚੁੱਕਿਆ ਆਪਣੇ ਮੁੰਡੇ ਦੀ ਕੰਪਲੇਂਟ। ਉੱਥੋਂ ਇਹ ਗੱਲ ਕਲਿੱਕ ਹੋਈ। ਬਾਅਦ ਚ ਮੈਂ ਪ੍ਰਿੰਸ ਭਾਈ ਨਾਲ ਡਿਸਕਸ ਵੀ ਕੀਤੀ, ਮੈਂ ਕਿਹਾ ਇੱਕ ਇੱਦਾਂ ਦਾ ਆਈਡੀਆ ਹੈਗਾ ਫਿਲਮ ਦਾ। ਅਸੀਂ ਗਿੱਪੀ ਭਾਈ ਨੂੰ ਸੁਣਾਇਆ। ਗਿੱਪੀ ਭਾਈ ਤਾਂ ਹੁਣ ਇਸ ਗੱਲ ਨੂੰ ਚੰਗੀ ਭਲੀ ਜਾਣਦੇ ਹੀ ਆ, ਉੱਥੇ ਕੈਨੇਡਾ ਰਹਿ ਰਹੇ ਇੰਨੇ ਸਾਲ ਤੋਂ। ਹਾਂਜੀ। ਤੇ ਬਾਕੀ ਮਨੀਸ਼ ਭਾਈ ਨੇ ਗੱਲ ਕਹੀ, ਹਾਂ, ਸਾਨੂੰ ਹਾਲੇ ਵੀ ਸ਼ਿੰਦੇ ਦੀ ਪਹਿਲਾਂ ਫਿਲਮ ਆ ਚੁੱਕੀ ਹੈ ਹੌਸਲਾ ਰੱਖ। ਚਲੋ, ਉਹ 'ਚ ਸਭ ਤੋਂ ਵੱਡਾ ਕੰਮ ਹੌਸਲਾ 'ਚ ਸੀਗਾ, ਕੈਰੀ ਔਨ ਜੱਟਾ 'ਚ ਬਹੁਤ ਘੱਟ ਪਾਰਟ ਸੀਗਾ, ਬਟ ਸ਼ਿੰਦੇ ਨੇ ਜਿਹੜਾ ਗਰੋ ਕੀਤਾ ਹੈ ਹੌਸਲਾ ਤੋਂ ਲੈ ਕੇ ਹੁਣ ਤੱਕ, ਉਹ ਵੇਖਣ ਵਾਲਾ। ਤੁਸੀਂ ਫਿਲਮ ਵੇਖੋਗੇ, ਉਹੀ ਕਹੋਗੇ ਕਿ ਬੱਚਾ 3 ਸਾਲ ਪਹਿਲਾਂ ਕਿੱਥੇ ਸੀ, ਅੱਜ ਕਿੱਥੇ ਪਹੁੰਚ ਗਿਆ ਜਵਾਕ। ਬਹੁਤ ਕਮਾਲ ਦਾ ਕੰਮ ਕੀਤਾ ਹੈ। ਫਿਲਮ ਨੂੰ ਸਬਜੈਕਟ ਦੀ ਗੱਲ ਕਰੀਏ, ਸਾਡਾ ਬੜਾ ਮਨ ਹੁੰਦਾ ਕਿ ਹਰ ਵਾਰ ਕੋਈ ਨਾ ਕੋਈ ਨਵਾਂ ਇਸ਼ੂ ਲੈ ਕੇ ਆਈਏ, ਬਟ ਇਸ਼ੂ ਇਕੱਲਾ ਵੇਖਣ ਨੂੰ ਕਦੇ ਕੋਈ ਆਉਂਦਾ ਨਹੀਂ ਸਿਨੇਮੇ 'ਚ। ਨਾਲ ਸਾਨੂੰ ਹੁੰਦਾ ਕਿ ਇੱਕ ਜੇ ਐਂਟਰਟੇਨਮੈਂਟ ਦਾ ਤੜਕਾ ਲਗਾ ਦਈਏ ਤਾਂ ਸਾਨੂੰ ਆਪਣੀ ਗੱਲ ਪਹੁੰਚਾਉਣੀ ਸੌਖੀ ਹੁੰਦੀ ਹੈ ਲੋਕਾਂ ਤੱਕ। ਇਹ ਇੱਕ ਸਬਜੈਕਟ ਪਲੱਸ ਐਂਟਰਟੇਨਮੈਂਟ ਦਾ ਕੰਬੀਨੇਸ਼ਨ ਹੈ ਤੇ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗਾ। Thank you.
Thank you so much, ਭਾਈ। ਜ਼ੋਰਦਾਰ ਤਾਲੀਆਂ please, everyone. Yes. Now over to Seema.